ਉਪਦੇਸ਼ ਦਿੱਤਾ ਹੈ। ਰਹਾਉ ਦੀ ਪੰਕਤੀ ਦੇ ਵਿੱਚ ਜੋ ਅੰਜਨ ਮਾਹੀ ਨਿਰੰਜਨ ਰਹੀਏ, ਜੋਗ ਜੁਗਤ ਇਉਂ ਪਾਈਏ। ਇੱਕ ਵਾਰ ਇਹ ਇਸ ਤਰ੍ਹਾਂ ਆਇਆ, ਇਉਂ ਪਾਈਏ, ਤੇ ਅਖੀਰ ਦੇ ਵਿੱਚ ਆਖਿਆ ਤਉ ਪਾਈਏ। ਵੀ ਇਸ ਤਰੀਕੇ ਨਾਲ ਹੇ ਜੋਗਿਓ, ਜੋਗ ਪ੍ਰਾਪਤ ਹੁੰਦਾ ਹੈ। ਜੋਗ ਤੋਂ ਭਾਵ ਹੈ ਮਿਲਾਪ। ਪਰਿਪੂਰਨ ਪਰਮਾਤਮਾ ਦੇ ਨਾਲ ਮਿਲਾਪ ਵਾਸਤੇ ਬੰਦਾ ਬਹੁਤ ਉੱਦਮ ਕਰਦਾ ਹੈ, ਬੜੇ ਤਰੀਕੇ ਅਪਣਾਉਂਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ, ਪੂਜਾ, ਵਰਤ, ਤਿਲਕ, ਇਸ਼ਨਾਨਾ, ਪੁੰਨ ਦਾਨ ਬਹੁ ਦੇਨ। ਯੱਗ, ਪੂਜਾ, ਹਵਨ ਕਰਦਾ ਹੈ, ਦੇਵੀ ਦੇਵਤਿਆਂ ਦੇ ਬੁੱਤਾਂ ਨੂੰ ਪੂਜਦਾ ਹੈ, ਵਰਤ ਰੱਖਦਾ ਹੈ, ਅੰਨ ਦਾ ਤਿਆਗ ਕਰਦਾ ਹੈ, ਮੱਥੇ ਤੇ ਤਿਲਕ ਲਾਉਂਦਾ ਹੈ, ਧਾਰਮਿਕ ਚਿੰਨ੍ਹ ਚੱਕਰ ਪਹਿਰਦਾ ਹੈ ਕਿ ਧਾਰਮਿਕ ਵੇਸ਼ ਰੱਖਿਆਂ ਸ਼ਾਇਦ ਪ੍ਰਭੂ ਪਰਮਾਤਮਾ ਮਿਲ ਜਾਂਦਾ ਹੈ। ਪਰ ਬਾਣੀ ਚ ਆਖਿਆ, ਭੇਖੀ ਪ੍ਰਭੂ ਨਾ ਪਾਈਏ। ਕੋਈ ਖਾਸ ਪਹਿਰਾਵਾ ਪਹਿਰ ਲਵੇ ਆਪਣੇ ਧਰਮ ਦਾ ਤੇ ਸਮਝੇ ਬਈ ਇਸ ਤਰੀਕੇ ਨਾਲ ਰੱਬ ਮਿਲ ਜਾਂਦਾ ਹੈ, ਨਹੀਂ ਮਿਲਦਾ। ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਵੀ ਭੇਖ ਦਾ ਮੁੱਖ ਨਹੀਂ ਰੱਖਿਆ। ਹਾਂ, ਸਮੇਂ-ਸਮੇਂ ਨਾਲ ਸਤਿਗੁਰ ਜਿੱਥੇ ਗਏ, ਉਪਦੇਸ਼ ਦੇਣਾ ਸੀ, ਸਮਝਾਉਣਾ ਸੀ, ਉਸ ਤਰੀਕੇ ਨਾਲ ਬਾਬਾ ਫਿਰ ਮੱਕੇ ਗਿਆ, ਨੀਲ ਵਸਤਰ ਧਾਰੇ ਬਨਵਾਰੀ। ਕਿਤੇ ਨੀਲੇ ਪਹਿਰੇ, ਕਿਤੇ ਗੈਰਵੇ ਕਲਰ ਦੇ, ਕਿਤੇ ਕੋਈ, ਕਿਤੇ ਕਿਸ ਤਰ੍ਹਾਂ ਦਾ ਲਿਬਾਸ ਪਹਿਰਿਆ, ਪਰ ਉਸ ਭੇਖ ਨੂੰ ਮੁੱਖ ਨਹੀਂ ਰੱਖਿਆ। ਇਹ ਨਹੀਂ ਆਖਿਆ ਵੀ ਮੈਂ ਨੀਲੇ ਪਾਏ ਹਨ ਤੇ ਨੀਲੇ ਪਹਿਰਿਆਂ ਹੀ ਰੱਬ ਅੱਲਾਹ ਮਿਲਦਾ ਹੈ, ਨਹੀਂ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਉਹ ਜਿਹੜਾ ਭੇਖ ਪਹਿਰਿਆ ਸੀ ਨਾ ਬਾਬੇ ਨੇ, ਉਹ ਉਤਾਰ ਦਿੱਤਾ। ਭੇਖ ਨੂੰ ਮੁੱਖ ਨਹੀਂ ਰੱਖਿਆ। ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਪਸਾਰਾ। ਮੰਜੀ ਤੇ ਬੈਠ ਕੇ, ਭਾਵ ਕਿ ਸਵੇਰੇ ਸ਼ਾਮ ਦਾ ਨੇਮ ਤੇ ਕਿਰਸਾਨਾਂ ਵਾਲੇ ਕੱਪੜੇ ਪਹਿਰੇ, ਗ੍ਰਸਤੀ ਧਰਮ ਦੇ ਵਿੱਚ ਵਿਚਰਦਿਆਂ ਹੋਇਆਂ ਕੋਈ ਵੀ ਵਸਤਰ ਪਾ ਕੇ, ਇਹ ਨਹੀਂ ਕਿ ਧਰਮ ਦਾ ਲਿਬਾਸ ਹੀ ਹਰ ਵੇਲੇ ਪਹਿਰ ਕੇ ਰੱਖਣਾ, ਜਿਵੇਂ ਪਖੰਡੀ ਪਖੰਡ ਧਾਰਦੇ ਹਨ, ਲੰਮਾ ਚੋਲਾ, ਸਿੱਧੀ ਪੱਗ, ਹੱਥ ਵਿੱਚ ਮਾਲਾ, ਇਹ ਧਾਰਮਿਕ ਭੇਖ ਹੈ। ਇਸ ਨੂੰ ਵੇਖ ਕੇ ਬਹੁਤੇ ਭੁੱਲ ਜਾਂਦੇ ਹਨ ਵੀ ਸ਼ਾਇਦ ਸੰਤ ਹੈ, ਅਸਲ ਸੰਤ ਹੈ, ਅਸਲ ਗੁਰੂ ਹੈ। ਪਰ ਉਸ ਭੇਖ ਪਿੱਛੇ ਕੀ ਕੀ ਹੁੰਦਾ ਹੈ, ਉਹ ਆਪ ਜਾਣਦੇ ਹਨ, ਵਾਹਿਗੁਰੂ ਜਾਣਦਾ ਹੈ। ਉਹਨਾਂ ਪਖੰਡੀਆਂ ਦਾ ਪਾਜ ਆਖਿਆ ਛੇਤੀ ਲਹਿ ਜਾਂਦਾ ਹੈ। ਤਾਂ ਹੀ ਕਲਗੀਧਰ ਪਾਤਸ਼ਾਹ ਨੇ ਆਖਿਆ, ਕਾਹੇ ਕੋ ਡਿੰਬ ਕਰੇ ਮਨ ਮੂਰਖ। ਡਿੰਬ ਤੋਂ ਭਾਵ ਪਖੰਡ ਕਰਨਾ। ਤੇ ਪਖੰਡ ਕਾਹਦੇ ਵਾਸਤੇ ਕਰਨਾ ਹੈ? ਕਾਹੇ ਕੋ ਢਿੰਬ ਕਰੇ ਮਨ ਮੂਰਖ, ਢਿੰਬ ਕਰੇ ਆਪਣੀ ਪਤ ਖੋਇ ਹੈ। ਜੇ ਪਖੰਡ ਕਰੇਗਾ ਤਾਂ ਆਪਣੀ ਇੱਜ਼ਤ ਤੂੰ ਆਪ ਗਵਾਏਗਾ, ਕਿਉਂਕਿ ਇਸ ਪਾਜ ਨੇ ਤਾਂ ਲਹਿ ਜਾਣਾ। ਸੱਚਾਈ ਲੋਕਾਂ ਦੇ ਸਨਮੁਖ ਇੱਕ ਨਾ ਇੱਕ ਦਿਨ ਜ਼ਰੂਰ ਆਏਗੀ। ਉਸ ਸਮੇਂ ਤੇਰਾ ਬੜਾ ਨਿਰਾਦਰ ਹੋਣਾ ਹੈ। ਰਾਮ ਰਹੀਮ ਵਰਗੇ ਕਿਤਨੇ ਪਖੰਡੀ, ਪਰ ਪਾਜ ਉਹਨਾਂ ਦਾ ਲਹਿ ਗਿਆ ਨਾ। ਅੱਜ ਲੋਕੀ ਕਿੰਨੇ ਉਹਨਾਂ ਨੂੰ ਤਾਅਨੇ ਦਿੰਦੇ ਹਨ, ਕਿਸ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ, ਪਰ ਜੇ ਸੱਚ ਹੁੰਦਾ, ਸੱਚ ਦੀ ਕਮਾਈ ਕੀਤੀ ਹੁੰਦੀ, ਜਿਨ੍ਹਾਂ ਨੇ ਸੱਚ ਦੀ ਕਮਾਈ ਕੀਤੀ ਹੈ, ਉਹਨਾਂ ਦਾ ਆਦਰ ਸਤਿਕਾਰ ਨਾ ਕੇਵਲ ਇਸ ਸੰਸਾਰ ਵਿੱਚ, ਸਭ ਥਾਈਂ ਹੈ। ਇੱਕ ਛੋਟੀ ਜਿਹੀ ਸਾਖੀ ਸਮਝਣ ਵਾਸਤੇ ਜੋ ਭਾਈ ਸਾਹਿਬ ਗੁਰਦਾਸ ਜੀ ਨੇ ਸਾਂਝੀ ਕੀਤੀ ਹੈ ਸਮਝਾਉਣ ਵਾਸਤੇ, ਉਹ ਆਪ ਨਾਲ ਸਾਂਝੀ ਕਰਕੇ ਤੇ ਫਿਰ ਫਤਿਹ ਬੁਲਾਵਾਂਗਾ। ਨੀਲਾਰੀ ਦੇ ਮੱਟ ਵਿੱਚ ਪੈ ਗਿੱਦੜ ਰੱਤਾ। ਇੱਕ ਨਿਲਾਰੀ ਸੀ, ਕੱਪੜੇ ਰੰਗਣ ਵਾਲਾ, ਉਹਨੇ ਉਹ ਕਲਰ ਪਾ ਕੇ ਰੱਖਿਆ ਭਾਂਡੇ ਵਿੱਚ। ਗਿੱਦੜ ਆਇਆ, ਗਿੱਦੜ ਨੇ ਝਾਤ ਮਾਰ ਕੇ ਅੰਦਰ ਵੇਖਿਆ ਵੀ ਸ਼ਾਇਦ ਮੇਰੇ ਖਾਵਣ ਦੀ ਕੋਈ ਚੀਜ਼ ਹੋਏਗੀ। ਜਿਉਂ ਝਾਤੀ ਪਾਈ ਤੇ ਵਿੱਚ ਹੀ ਪੈ ਗਿਆ। ਹੁਣ ਉਹਦਾ ਰੰਗ ਬਦਲ ਗਿਆ, ਉਹ ਹੋਰ ਦਾ ਹੋਰ ਹੋ ਗਿਆ। ਜਦ ਆਪਣੇ ਆਪ ਨੂੰ ਵੇਖਣ ਲੱਗਾ, ਵੇਖ ਕੇ ਭੁੱਲ ਗਿਆ, ਮੈਂ ਤਾਂ ਹੋਰ ਹੀ ਹਾਂ, ਮੈਂ ਤਾਂ ਸਾਰਿਆਂ ਨਾਲੋਂ ਵੱਖਰਾ ਹਾਂ। ਤੇ ਉਹ ਜੰਗਲ ਵਿੱਚ ਜਾਏ ਕੇ ਪਖੰਡ ਕਰਨ ਲੱਗਾ। ਸਾਰਿਆਂ ਨੂੰ ਕਹਿਣ ਲੱਗਾ, ਮੈਂ ਤੁਹਾਡਾ ਰਾਜਾ ਹਾਂ, ਪਰਮਾਤਮਾ ਨੇ ਤੁਹਾਡਾ ਸਾਰਿਆਂ ਦਾ ਰਾਜਾ ਮੈਨੂੰ ਬਣਾ ਕੇ ਸੰਸਾਰ 'ਚ ਭੇਜਿਆ ਹੈ, ਤੁਸੀਂ ਮੇਰਾ ਹੁਕਮ ਮੰਨਣਾ। ਇੱਥੋਂ ਤੱਕ ਕਿ ਜੰਗਲ ਦਾ ਰਾਜਾ ਜਿਹੜਾ ਸ਼ੇਰ ਹੈ, ਉਹ ਵੀ ਡਰਨ ਲੱਗਾ ਉਹਨੂੰ ਵੇਖ ਕੇ, ਵੀ ਇਹ ਤਾਂ ਹੋਰ ਦਾ ਹੋਰ ਹੈ, ਇਸ ਤਰ੍ਹਾਂ ਦਾ ਕਦੇ ਵੇਖਿਆ ਨਹੀਂ। ਭਾਈ ਸਾਹਿਬ ਆਖਦੇ ਨੇ, ਨੀਲਾਰੀ ਦੇ ਮੱਟ ਵਿੱਚ ਪੈ ਗਿੱਦੜ ਰੱਤਾ, ਜੰਗਲ ਅੰਦਰ ਜਾਏ ਕੇ ਪਖੰਡ ਕਮੱਤਾ। ਤੇ ਬੋਲਣ ਪਾਜ ਉਘਾੜਿਆ ਜਿਉ ਮੂਲੀ ਪੱਤਾ। ਜਿਵੇਂ ਬੰਦਾ ਮੂਲੀ ਖਾਂਦਾ ਤੇ ਡਕਾਰ ਲੈਂਦਾ ਹੈ, ਉਹਦਾ ਪਾਜ ਉਘੜ ਜਾਂਦਾ ਨਾ ਵੀ ਇਹ ਖਾਧਾ ਹੈ, ਲਸਣ ਖਾਧੀ ਹੈ। ਕਬੀਰ ਸਾਕਤ ਐਸਾ ਹੈ ਜੈਸੇ ਲਸਨ ਕੀ ਖਾਨ, ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਧਾਨ। ਤੋ ਜਿਸ ਵੇਲੇ ਗਿੱਦੜਾਂ ਨੇ ਵੇਖਿਆ ਵੀ ਹੈ ਤਾਂ ਸਾਡੇ ਵਰਗਾ ਹੀ, ਪਰ ਰੰਗ ਇਹਦਾ ਕੁਝ ਹੋਰ ਹੈ, ਉਹ ਜਿਸ ਵੇਲੇ ਆਪਣੀ ਬੋਲੀ ਬੋਲੇ ਤਾਂ ਗਿੱਦੜ ਦੀ ਆਦਤ ਹੁੰਦੀ ਹੈ, ਉਹ ਨਕਲ ਕਰਦਾ ਹੈ। ਗਿੱਦੜ ਜਿਸ ਵੇਲੇ ਬੋਲੇ ਤਾਂ ਉਹ ਵੀ ਬੋਲ ਪਿਆ, ਉਹਦਾ ਪਾਜ ਉਘੜ ਗਿਆ। ਜੋਬਰ ਸਾਰਿਆਂ ਨੇ ਮਾਰ ਕੇ ਉੱਥੋਂ ਭਜਾਇਆ। ਨਿਰਾਦਰੀ ਹੋਈ ਨਾ, ਪਾਖੰਡ ਕੀਤਿਆਂ ਨਿਰਾਦਰੀ ਹੁੰਦੀ ਹੈ, ਕਿਉਂਕਿ ਪਾਜ ਇੱਕ ਨਾ ਇੱਕ ਦਿਨ ਉਘੜ ਜਾਂਦਾ ਹੈ। ਤਾਂ ਸਾਹਿਬ ਨੇ ਸਾਨੂੰ ਕੋਈ ਧਾਰਮਿਕ ਪਹਿਰਾਵਾ ਜਾਂ ਭੇਖ ਧਾਰਨ ਵਾਸਤੇ ਨਹੀਂ ਆਖਿਆ, ਸੱਚ ਦੀ ਕਮਾਈ ਕਰਨ ਵਾਸਤੇ ਆਖਿਆ। ਆਖਿਆ, ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਪਰਮਾਤਮਾ ਨਹੀਂ ਮਿਲਦਾ। ਜੋਗ ਨਾ ਖਿੰਤਾ, ਕੋਈ ਗਲ ਵਿੱਚ ਬਾਬਾ ਫਰੀਦ ਸਾਹਿਬ ਵਾਂਗ ਗੋਦੜੀ ਪਾ ਲਵੇ, ਬਈ ਇਸ ਤਰੀਕੇ ਨਾਲ ਰੱਬ ਮਿਲ ਜਾਂਦਾ ਹੈ। ਉਹਨਾਂ ਨੇ ਕੇਵਲ ਗੋਦੜੀ ਨਹੀਂ ਪਾਈ, ਉਹਨਾਂ ਨੇ ਸੱਚ ਦੀ ਕਮਾਈ ਕੀਤੀ ਹੈ। ਜੋਗ ਨਾ ਡੰਡੇ, ਕੋਈ ਡੰਡਾ ਸੋਟਾ ਹੱਥ ਵਿੱਚ ਫੜ ਲਵੇ, ਜਿਵੇਂ ਜੋਗੀ ਫੜਦੇ ਹਨ, ਤੇ ਸਮਝੇ ਬਈ ਮੈਂ ਜੋਗੀ ਬਣ ਗਿਆ ਹਾਂ, ਮੈਨੂੰ ਜੋਗ ਪ੍ਰਾਪਤ ਹੋ ਗਿਆ। ਜੋਗੀ ਉਸ ਦਾ ਨਾਮ ਹੈ ਜਿਹਨੂੰ ਪਰਮਾਤਮਾ ਦਾ ਮਿਲਾਪ ਹੋ ਜਾਏ। ਉਹ ਗ੍ਰਸਤੀ ਨੂੰ ਵੀ ਆਖਿਆ ਹੋ ਸਕਦਾ ਹੈ, ਉਹ ਵੀ ਜੋਗੀ ਹੋ ਸਕਦਾ ਹੈ। ਗ੍ਰਸਤੀ ਨੂੰ ਤਿਆਗ ਕੇ ਜੋਗੀ ਨਹੀਂ ਬਣਿਆ ਜਾਂਦਾ। ਗ੍ਰਸਤ ਧਰਮ ਵਿੱਚ ਰਿਹਾਂ ਜੋਗ ਪਰਮਾਤਮਾ ਦਾ ਮਿਲਾਪ ਹੋ ਜਾਂਦਾ ਹੈ, ਉਹ ਵੀ ਜੋਗੀ ਹੈ। ਨਾ ਕਿ ਜੋਗ ਨਾ ਖਿੰਤਾ, ਜੋਗ ਨਾ ਡੰਡੇ, ਜੋਗ ਨਾ ਭਸਮ ਚੜ੍ਹਾਈਏ, ਕੋਈ ਆਪਣੇ ਸਰੀਰ ਤੇ ਸੁਆਹ ਮਲ ਕੇ ਇਹ ਪਖੰਡ ਕਰੇ। ਜੋਗ ਨਾ ਮੁੰਦੀ ਮੂੰਡ ਮੁੰਡਾਈਏ, ਕੇਸ ਮੁਨਵਾ ਦੇਵੇ, ਕੰਨਾਂ 'ਚ ਮੁੰਦਰੇ ਪਾ ਲਵੇ, ਜੋਗੀ ਪਾਉਂਦੇ ਨੇ। ਜੋਗ ਨਾ ਸਿੰਗੀ ਵਾਈਏ, ਸਿੰਗ ਦਾ ਵਾਜਾ ਵਜਾਇਆਂ ਵੀ ਪਰਮਾਤਮਾ ਨਹੀਂ ਮਿਲਦਾ। ਆਖਿਆ ਅੰਜਨ ਮਾਹੇ ਨਿਰੰਜਨ ਰਹੀਏ, ਮਾਇਆ ਦੀ ਕਾਲਖ ਤੋਂ ਪਰੇ ਰਹਿਣ ਵਾਲੇ ਪਰਮਾਤਮਾ ਨਾਲ ਮਿਲੇ ਰਹਿਣਾ। ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਇਉ ਪਾਈਏ। ਇਸ ਤਰੀਕੇ ਨਾਲ ਪਰਮਾਤਮਾ ਨਾਲ ਮਿਲਾਪ ਹੁੰਦਾ ਹੈ, ਨਾ ਕਿ ਗੱਲੀਂ ਜੋਗ ਨਾ ਹੋਈ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਆਪਣੀ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਸਮਸਰ ਸਮਝਣਾ, ਬਰਾਬਰ ਸਮਝਣਾ, ਕਿਸੇ ਵਿੱਚ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਭੇਦਭਾਵ ਨਹੀਂ ਰੱਖਣਾ ਵੀ ਤੂੰ ਨੀਚ ਜਾਤ ਦਾ ਹੈ, ਤੂੰ ਗਰੀਬ ਹੈ, ਤੂੰ ਕੁਰੂਪ ਹੈ, ਮੈਂ ਤੇਰੇ ਨਾਲ ਨਹੀਂ ਵਰਤਣਾ, ਤੇਰੇ ਨਾਲ ਨਹੀਂ ਬੋਲਣਾ, ਨੱਕ ਚੜ੍ਹਾਉਣਾ ਨਹੀਂ। ਜਿਵੇਂ ਜੋਗੀਆਂ ਨੂੰ ਜਪਜੀ ਸਾਹਿਬ ਦੇ ਸਾਹਿਬ ਨੇ ਉਪਦੇਸ਼ ਦਿੱਤਾ ਹੈ ਨਾ ਕਿ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ। ਆਈ ਪੰਥੀ ਜੋਗੀਆਂ ਦੇ 12 ਫਿਰਕਿਆਂ ਵਿੱਚੋਂ ਇੱਕ ਫਿਰਕਾ ਹੈ, ਜੋ ਸਭ ਤੋਂ ਵੱਡਾ ਫਿਰਕਾ ਹੈ। ਔਰ ਇਸ ਆਈ ਪੰਥੀ ਦੇ ਫਿਰਕੇ ਵਿੱਚ ਉਸ ਜੋਗੀ ਨੂੰ ਆਇਆ ਸਮਝਿਆ ਜਾਂਦਾ ਹੈ ਜੋ ਆਪਣੀ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਇੱਕ ਸਮਾਨ ਸਮਝੇ, ਕਿਸੇ ਨਾਲ ਭੇਦਭਾਵ ਨਾ ਰੱਖੇ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਆਖਿਆ ਜੋਗੀ ਕਹੀਐ ਸੋਈ। ਉਸ ਮਨੁੱਖ ਨੂੰ ਜੋਗੀ ਆਖਿਆ ਜਾ ਸਕਦਾ ਹੈ, ਉਸ ਮਨੁੱਖ ਨੂੰ ਪਰਮਾਤਮਾ ਦਾ ਮਿਲਾਪ ਹੋਇਆ ਜਾਣਿਆ ਜਾ ਸਕਦਾ ਹੈ। ਤਾਂ ਪੂਰੇ ਸ਼ਬਦ ਦੀ ਵਿਚਾਰ ਕੀਤਿਆਂ ਸਮਾਂ ਬਹੁਤ ਲੱਗੇਗਾ। ਹੋਰ ਵੀ ਕੀਰਤਨੀਆਂ ਨੇ, ਸਾਰਿਆਂ ਨੇ ਹਾਜ਼ਰੀਆਂ ਭਰਨੀਆਂ ਹਨ। ਸਾਡੀ ਇਤਨੀ ਹਾਜ਼ਰੀ ਪ੍ਰਵਾਨ ਕਰਨਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।